ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਜਗਰਾਉਂ ਦੇ ਵਿੱਚ, ਔਰ ਜਗਰਾਉਂ ਸ਼ਹਿਰ ਦੇ ਵਿੱਚ ਬੱਝੇ ਹੋਏ ਕੋਠੇ ਖੰਜੂਰਾਂ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ। ਤੇ ਜਗਰਾਉਂ ਤੋਂ ਜਿਹੜਾ ਤੁਸੀਂ ਜਦੋਂ ਮੰਨ ਲਓ ਜਗਰਾਉਂ ਸ਼ਹਿਰ ਪਾਰ ਕਰਕੇ ਅੱਗੇ ਇੱਕ ਪੁਲ ਆਉਂਦਾ ਵਾ, ਉਹ ਪੁਲ ਦੇ ਥੱਲੋਂ ਦੀ ਹੋ ਕੇ ਰਾਏਕੋਟ ਨੂੰ ਆਪਾਂ ਜਾਂਦੇ ਆ ਨਾ, ਤੇ ਉਹ ਰਾਏਕੋਟ ਵਾਲੇ ਪਾਸੇ ਨੂੰ ਹੋ ਕੇ ਕੋਠੇ ਆਉਂਦੇ ਆ ਜਿਹੜੇ ਤੁਹਾਨੂੰ ਦੱਸੇ ਹੋਏ ਆ। ਮੈਂ ਗੱਲਬਾਤ ਲਈ ਨੰਬਰ ਲੈ ਦੂੰਗਾ। ਜਿਸ ਭਰਾ ਦੇ ਕੋਲੇ ਮੈਂ ਆਇਆ ਹੋਇਆ, ਵਪਾਰ ਲੈਣ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਦੁੱਧ ਤੇ ਵੀ ਲਾਏ ਹੋਏ ਆ ਘਰੇ, ਔਰ ਗਾਈਆਂ ਦੇ ਫੋਕਸ ਆ ਬਾਈ ਦਾ। ਗੱਲਬਾਤ ਕਰਦੇ ਆ ਕੀ ਡਿਟੇਲ, ਅੱਜ ਦੇ ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ ਆਪਾਂ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ?
ਬਾਈ ਸਤਿ ਸ਼੍ਰੀ ਅਕਾਲ। ਵਧੀਆ ਜੀ ਵੀਰੇ, ਸਭ ਵਧੀਆ ਵੀਰੇ ਆਪਣਾ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ। ਵੱਡੇ ਬਾਈ, ਪਹਿਲਾਂ ਵਪਾਰ ਕਿੰਨੇ ਸਮੇਂ ਤੋਂ ਕਰ ਰਿਹਾ ਮੇਰਾ ਭਾਈ?
ਵੀਰੇ ਤਕਰੀਬਨ ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਹੋ ਗਏ, ਠੀਕ ਆ।
ਜੀ ਵੀਰੇ।
ਤੇ ਫਿਰ ਨਾਲ ਦੀ ਨਾਲ ਗਾਈਆਂ ਦੁੱਧ ਤੇ ਵੀ ਰੱਖੀਆਂ ਹੋਈਆਂ ਵੀ ਜਿਹੜੀ ਵੇਗੀ ਵੇਚਤੀ, ਨਹੀਂ ਤਾਂ ਦੁੱਧ ਤੇ ਹਨਾ।
ਹਾਂਜੀ ਵੀਰੇ। ਹਾਂਜੀ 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 ਵੀਰੇ।
ਚੰਗੀ ਗੱਲ ਆ ਵੀਰੇ।
ਜੀ ਵੀਰੇ।
ਵੱਡੇ ਭਾਈ, ਜਿਹੜੀ ਆਪਣੀ ਉਹ ਕ੍ਰਾਸ ਬਰੀਡ ਗਾਂ ਆਪਾਂ ਖੋਲੀ ਆ ਹੁਣ ਹਨਾ, ਇਹ ਕਿੰਨਵਾਂ ਸੂਆ ਸੂਈ ਆ ਵੀਰੇ?
ਜੀ ਵੀਰੇ।
ਇਹ ਦੂਜੇ ਸੂਏ ਵੀਰੇ, ਤੇ ਕੱਲ ਦੀ ਸੂਈ ਆ ਇਹ।
ਠੀਕ ਆ, ਕੱਲ ਦੀ ਸੂਈ ਆ ਹੈ।
ਜੀ ਵੀਰੇ।
ਠੀਕ ਆ ਬਾਈ, ਮਤਲਬ ਸਾਹੀਵਾਲ ਦੇ ਨਾਲ ਕ੍ਰਾਸ ਆ ਗਈ ਐਚਐਫ ਦਾ ਨਾ।
ਹਾਂਜੀ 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 ਹਾਂਜੀ
ਹੂੰ, ਪ੍ਰਿੰਟ ਐਚਐਫ ਵਾਲਾ ਲੈ ਗਈ, ਉਂਝ ਅੰਗ ਸਾਰੇ ਸਾਹੀਵਾਲ ਵਾਲੇ।
ਹਾਂਜੀ ਹਾਂ, ਸਾਹੀਵਾਲ ਦੇ ਕ੍ਰੋਸ ਹੈ
ਹੂੰ, ਤੇ ਬੱਚਾ ਦੇਗੀ ਕਿ ਬੱਚੀ?
ਬੱਚਾ ਵੀਰੇ।
ਅੱਛਾ, ਬੱਚਾ ਦੇਗੀ। ਚਵਾਈ ਚਵਾਈ ਨੂੰ ਕਿਵੇਂ ਆ ਵੀਰੇ?
ਚੁਆਈ ਨੂੰ ਵੀਰੇ ਪੂਰੀ ਠੰਡੀ ਹੈ, ਵਧੀਆ ਵਾ, ਸੀਲ ਸਲਾਗਾ ਪੂਰੀ।
ਠੰਡੀ ਸੀਲ ਆ ਹੈ। ਠੀਕ ਆ ਬਾਈ, ਠੀਕ ਆ। ਤੇ ਲੇਵਾ ਲੂਵਾ ਚੰਗਾ ਹਨਾ ਬਾਈ?
ਜੀ ਵੀਰੇ।
ਦੁੱਧ ਕਿੰਨਾ ਕੁ ਹੋਊਗਾ ਵੱਡੇ ਭਾਈ ਹੁਣ?
ਵੀਰੇ ਇਸ ਟਾਈਮ ਹੋਊਗਾ ਤੇ ਤਕਰੀਬਨ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ।
ਠੀਕ ਆ ਬਾਈ, ਵੀ ਐਨ ਚਵਾਉਂਦੀ ਆ ਜਿਹੜਾ ਪੀਕ ਲੈਵਲ ਦਾ ਕਿੰਨਾ ਦੇ ਜੂਗੀ?
ਬੋਲੀ ਹੋਈ। ਹਾਂਜੀ ਹਾਂਜੀ, ਬੋਲੀ
ਵੀ ਮੰਨ ਲਾ ਦੁੱਧ ਮਾਲਕਾਂ ਨੇ ਦੱਸਿਆ ਹੋਣਾ ਤੈਨੂੰ,
ਵੀਰੇ ਦੇ ਜੂਗੀ, ਮੰਨ ਕੇ ਚਲੋ ਵੀ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਦੇ ਜੂਗੀ।
ਦੇ ਦੂਗੀ ਫਿਰ ਤਾਂ ਠੀਕ ਹੈ ਯਾਰ, ਇੰਨਾ ਮੰਨ ਲਾ ਦੁੱਧ ਚੰਗਾ ਨਾ, ਮਈਆਂ ਵਰਗਾ ਦੁੱਧ ਹੋਊਗਾ ਵੱਡੀ ਗੱਲ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਪੂਰਾ ਵਧੀਆ ਫੈਟ ਵਾਲਾ।
ਹੂੰ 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 ਤੇ ਵੱਡੇ ਭਾਈ ਕੀ ਰੇਟ ਰਹੂਗਾ ਆਪਣਾ?
ਇਹ ਦੇ ਦਾਂਗੇ ਵੀਰੇ ਸੱਠ ਹਜ਼ਾਰ ਦੀ।
ਸੱਠ ਹਜ਼ਾਰ ਦੀ। ਲਾਡ ਪਿਆਰ ਇਹਦੇ ਵਿੱਚੋਂ ਕੋਈ ਬਾਈ ਮਾਂ?
ਲਾਡ ਪਿਆਰ ਕਰਾਂਗੇ ਵੀਰੇ।
ਠੀਕ ਆ ਬਾਈ, ਇਹ ਹੋ ਗਈ ਇੱਕ ਨੰਬਰ। ਸੂਆ ਇਹ ਦੂਜਾ ਸੂਈ ਹੈ ਬਾਈ?
ਇਹ ਦੂਜੇ ਸੂਏ ਵੀਰੇ।
ਤੇ ਆਪਣਾ ਵੀਰੇ ਜਿਹੜਾ ਘਰ ਦਾ ਐਡਰੈਸ ਉਹ ਦੱਸ ਦਈਏ ਇੱਕ ਵਾਰੀ।
ਜੀ ਵੀਰੇ, ਪਿੰਡ ਕੋਠੇ ਖੰਜੂਰਾਂ ਜੀ, ਸ਼ਹਿਰ ਜਗਰਾਉਂ ਜੀ।
ਹਾਂ ਜੀ। ਤੇ ਇਹ ਕੋਠੇ ਖੰਜੂਰਾਂ ਜਿਹੜਾ ਮੰਨ ਲਾ ਪੋਲਾ ਅੱਗੇ ਜਗਰਾਉਂ ਪਾਰ ਕਰਕੇ ਸਾਰਾ,
ਜਗਰਾਉਂ ਪਾਰ ਕਰਕੇ ਜੀ ਰਾਜੇ ਢਾਬੇ ਵਾਲਾ ਪੁਲ ਆ, ਪੁਲ ਤੋਂ ਆਪਾਂ ਦੂਸਰੀ ਸਾਈਡ ਹੋ ਕੇ, ਠੀਕ ਹੈ ਜੀ, ਰਾਏਕੋਟ ਰੋਡ ਆ ਜੀ ਸਿੱਧਾ।
ਹਾਂ ਹਾਂ, ਤੇ ਰਾਏਕੋਟ ਰੋਡ ਹਨਾ। ਠੀਕ ਹੈ ਬਾਈ, ਓਕੇ। ਤੇ ਬਾਈ ਜਿਹੜੀ ਦੋ ਨੰਬਰ ਤੇ ਗਾਂ ਆ ਵੀਰੇ?
ਇਹ ਵੀਰੇ ਕੱਲ ਦੀ ਸੂਈ ਹੈ ਜੀ।
ਠੀਕ ਆ ਬਾਈ, ਬੱਚਾ ਦੇਗੀ ਕਿ ਬੱਚੀ ਵੀ?
ਇਹ ਬੱਚਾ ਦਿੱਤਾ ਜੀ।
ਇਹਨੇ ਬੱਚਾ ਦੇਤਾ ਹੈ।
ਹਾਂਜੀ ਵੀਰੇ।
ਠੀਕ ਆ। ਇਹ ਤੇ ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰੇ ਦੂਜੇ ਸੂਏ ਵੀ।
ਇਹ ਵੀ ਦੂਜੇ ਸੂਈ ਆ। ਠੀਕ ਹੈ। ਕਿੰਨਾ ਦੁੱਧ ਦੱਸਿਆ ਮਾਲਕਾਂ ਨੇ ਵੱਡੇ ਬਾਈ?
ਵੀਰੇ ਮਾਲਕਾਂ ਨੇ ਦੱਸਿਆ ਬਾਈ ਤੇਈ ਕਿਲੋ ਚੋਇਆ ਹੈ ਕੋਲੋਂ।
ਠੀਕ ਆ ਬਾਈ। ਤੇ ਚਵਾਈ ਚੁਈ ਦਾ ਫਿਰ ਤੂੰ ਪਾਸ ਤਾਂ ਕਰ ਹੀ ਲਈ ਹੋ, ਓਕੇ ਹੋ ਗਈ ਗੱਲ ਹੈ।
ਹਾਂਜੀ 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 ਵੀਰੇ, ਚੋਈ ਦੀ ਵੀਰੇ ਪੂਰੀ ਓਕੇ ਜੀ, ਓਕੇ।
ਠੀਕ ਆ ਵੀਰੇ। ਤੇ ਇਹ ਵੱਡੇ ਬਾਈ ਆਪਾਂ ਕਿੰਨੇ ਦੀ ਦੇ ਦਈਏ?
ਇਹ ਵੀਰੇ ਆਪਾਂ ਦੇ ਦਾਂਗੇ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਜੀ ਵੀਰੇ।
ਜੇ ਕੋਈ ਜੋੜਾ ਲੈਣ ਵਾਲਾ ਭਰਾ ਇੱਕ ਸਾਹੀਵਾਲ, ਜੇ ਕੋਈ ਜੋੜਾ ਹੀ ਕਰ ਲਵੇ ਤੇਰੇ ਵਾਂਗੂ ਕਾਰੋਬਾਰੀ ਬੰਦਾ, ਮਨ ਤਨ ਖੁੱਲਾ ਕਰ ਦੇ।
ਕਰਾਂਗੇ ਵੀਰੇ।
ਠੀਕ ਆ ਵੱਡੇ ਬਾਈ, ਠੀਕ ਆ। ਤੇ ਮੰਨ ਲਾ ਹੁਣ ਇਹਨੇ ਵੱਛਾ ਦਿੱਤਾ ਕਿ ਵੱਛੀ ਬਾਈ?
ਇਹ ਬੱਚਾ ਤਾਂ ਵੀਰੇ।
ਠੀਕ ਆ, ਜੇਰ ਵਗੈਰਾ ਡਨ ਪਈ ਆ ਤੂੰ?
ਹਾਂਜੀ, ਆਪਣੇ ਕੋਲ ਵੀਡੀਓ ਹੈਗੀ ਵੀਰੇ।
ਬਸ ਠੀਕ ਆ, ਓਕੇ ਬਾਈ, ਠੀਕ ਆ ਵੀਰੇ। ਤੇ ਇਹ ਪੈਂਹਠ ਹਜ਼ਾਰ ਰੁਪਿਆ ਰੇਟ ਆ ਤੇ ਇਹਦਾ ਸੱਠ ਹਜ਼ਾਰ ਰੁਪਿਆ ਹਨਾ?
ਹਾਂਜੀ ਵੀਰੇ।
ਠੀਕ ਆ ਵੀਰੇ। ਹੁਣ ਵੀਰੇ ਜਿਹੜੀ ਸਿੰਗਾਂ ਵਾਲੀ ਤਿੰਨ ਨੰਬਰ ਤੇ ਬਾਈ, ਗੱਬਣ ਕੱਚੀ ਕਿੰਨੇ ਦਿਨਾਂ ਦੀ ਹੈ ਵੀਰੇ?
ਉਹ ਗੱਭਣ ਆ ਵੀਰੇ। ਉਹ ਦਸ ਦਿਨ ਬਾਕੀ ਵੀਰੇ ਹਜੇ।
ਦਸ ਦਿਨ ਬਾਕੀ ਆ ਹੈ।
ਜੀ ਵੀਰੇ।
ਠੀਕ ਆ, ਉਹ ਕਿੰਨਾ ਦੁੱਧ ਦੇ ਦੂਗੀ ਵੀਰੇ?
ਦੁੱਧ ਦੇ ਦੂ ਵੀਰੇ ਅਠਾਰਾਂ ਤੋਂ ਵੀਹ ਲੀਟਰ ਦੇਊਗੀ ਤੇ ਸੀਲ ਸਲੱਗ ਵੀਰੇ ਇੰਨੀ ਕਾ ਨਾ, ਚਾਹੇ ਕਰਮ ਵਾਲੀ ਨੂੰ ਬੱਚੇ ਖੋਲੀ ਕਰਨੇ ਨੂੰ।
ਠੀਕ, ਹਾਂ ਠੀਕ ਆ ਬਾਈ, ਠੀਕ ਆ। ਵੀ ਮੰਨ ਲਾ ਵੀ ਇਹ ਆ ਵੀ ਗੱਲ ਸਿੰਘ ਹੀ ਸਿੰਘ ਆ ਉਵੇਂ।
ਸਿੰਘ ਹੀ ਸਿੰਘ ਆ ਬਸ।
ਹੂੰ ਹੂੰ ਤੇ ਯਾਰ ਮੰਨ ਲਾ ਹਜੇ ਲੇਵਾ ਲੂਵਾ ਤਾਂ ਫਿਰ ਚੰਗਾ ਤਿਆਰ ਕਰ ਜੂਗੀ ਵੀਰੇ ਹਨਾ?
ਹਾਂ ਹਾਂਜੀ ਹਾਂਜੀ ਵੀਰੇ, ਹਾਂਜੀ।
ਕਿੰਨੇ ਦਿਨ ਦੱਸਿਆ ਸੀਗਾ ਇਹਦੇ?
ਦਿਨ ਵੀਰੇ ਹਜੇ ਮੰਨ ਕੇ ਚਲੋ ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਵੀਰੇ।
ਇੱਕ ਤਰੀਕ ਨੂੰ, ਅੱਜ ਮੰਨ ਲਾ ਵੀ ਵੀਹ ਤਰੀਕ ਨੂੰ ਬਣਾ ਦਸ ਦਿਨ ਹੀ ਪਏ ਆ ਹਜੇ ਵੀ, ਪੰਜ ਚਾਰ ਪੰਦਰਾਂ ਦਿਨਾਂ ਦੀ ਕੱਚੀ ਗੱਲ ਆ, ਤੂੰ ਜਿਵੇਂ ਬੰਨਾ।
ਦਸ ਦਿਨ ਬਾਕੀ ਆ ਵੀਰੇ ਹਜੇ ਤੇ। ਹਾਂ ਤੇ ਸੀਲ ਸਲੱਗ ਵੀਰੇ ਬਹੁਤ ਜ਼ਿਆਦੇ ਆ, ਚਾਹੇ ਜਿਵੇਂ ਮਰਜ਼ੀ ਕਰਮ ਵਾਲੀ ਨੂੰ ਖੋਲੀ ਫਿਰੋ, ਕੋਈ ਦਿੱਕਤ ਸਮੱਸਿਆ ਨਹੀਂ।
ਹਾਂ ਹੂੰ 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 ਸੂਆ ਇਹ ਕਿੰਨਵਾਂ ਸੁੰਦੀ ਆ ਵੱਡੇ ਬਾਈ?
ਇਹਨੇ ਵੀਰੇ ਦੂਜੇ ਸੂਏ ਸੂਣਾ ਵਾ।
ਦੂਜੇ ਸੂਏ ਸੁਣ, ਠੀਕ ਆ।
ਜੀ ਵੀਰੇ।
ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਵੀਰੇ ਆਪਾਂ ਪੰਤਾਲੀ ਹਜ਼ਾਰ ਦੀ ਦੇਣੀ ਆ।
ਪੰਤਾਲੀ ਹਜ਼ਾਰ ਦੀ ਦੇਣੀ।
ਹਾਂਜੀ ਵੀਰੇ।
ਉਵੇਂ ਸਿੰਘ ਨਾ ਹੁੰਦੇ ਬੈਠ ਸੱਠ ਹਜ਼ਾਰ ਦੀ ਸੀ ਨਾ।
ਫੇਰ ਤਾਂ ਆਪਾਂ ਦੇਣ ਦੇ ਵੀਰੇ ਸੱਠ ਦੀ।
ਹਾਂ ਹਾਂ, ਤੇ ਪੰਤਾਲੀ ਹਜ਼ਾਰ ਚ ਮਾਨਤਾਨ ਕਰ ਦਿਆਂਗੇ ਵੀਰੇ।
ਬਸ ਛੋੜ ਛੱਪਾ ਹੋਊ ਵੀਰੇ, ਬਾਹਲਾ ਨਹੀਂ ਹੋਣਾ ਜੀ।
ਠੀਕ ਆ ਵੀਰੇ। ਤੇ ਜੇ ਵੀਰੇ ਕੋਈ ਤਿੰਨੇ ਹੀ ਤੇਰੇ ਵਾਂਗੂ ਮੰਨ ਲਾ ਦੂਰ ਦਰਾਡੇ ਦਾ ਬੰਦਾ ਕਰ ਲਵੇ ਤੇ ਇਹਨਾਂ ਦਾ ਵੀ ਕਰ ਲਾਂਗੇ ਇਕੱਠੀਆਂ।
ਹਾਂਜੀ ਵੀਰੇ, ਤਿੰਨੇ ਇਕੱਠੀਆਂ ਦੇ ਦਾਂਗੇ, ਵੇਚਣੀ ਹੈ ਆਪਾਂ ਤਾਂ।
ਹਾਂ ਵੀ ਆਪਾਂ ਤਾਂ ਵੇਚਣੀਆਂ ਹੀ ਆ। ਹਾਂ ਸਹੀ ਆ। ਤੇ ਵੀਰੇ ਨੰਬਰ ਦਈ ਕਰਾਂ ਦੇ ਆਪਦਾ,
ਨੰਬਰ ਵੀਰੇ ਸਤਾਨਵੇਂ ਸੱਤ ਸੌ ਚੁਰਾਨਵੇਂ ਅਠਾਸੀ ਦੋ ਸੌ ਤਿਰਾਸੀ ਵੀਰੇ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਾਸੀ ਦੋ ਸੌ ਤਿਰਾਸੀ ਵੀਰੇ।
ਠੀਕ ਆ ਵੀਰੇ, ਇੱਕ ਵਾਰੀ ਹੋਰ ਬੋਲ ਦੇ ਯਾਰ।
ਸਤਾਨਵੇਂ ਸੱਤ ਸੌ ਚੁਰਾਨਵੇਂ ਅਠਾਸੀ ਦੋ ਸੌ ਤਿਰਾਸੀ ਜੀ।
ਠੀਕ ਠੀਕ ਆ ਵੀਰੇ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਕੋਠੇ ਖੰਜੂਰਾਂ ਦੇ ਵਿੱਚੋਂ ਵੀਡੀਓ ਬਣਾਈ ਆ ਤੇ ਇਹ ਜਗਰਾਉਂ ਸ਼ਹਿਰ ਦੇ ਵਿੱਚੋਂ ਵੱਜੇ ਹੋਏ ਆ, ਰਾਏਕੋਟ ਦੇ ਰੋਡ ਦੇ ਉੱਤੇ ਆ। ਇੱਕ ਰਾਏਕੋਟ ਰੋਡ ਨਿਕਲ ਜਾਂਦਾ ਜਗਰਾਉਂ ਦੇ ਵਿੱਚੋਂ ਪੁਲ ਦੇ ਥੱਲੋਂ ਦੀ। ਇਹ ਰਾਜੇ ਦਾ ਢਾਬਾ ਵਾ, ਜਿਹੜਾ ਰਾਜੇ ਦੇ ਢਾਬੇ ਦੇ ਤੇਰਾ ਪੁਲ ਆ, ਉਹ ਪੁਲ ਦੇ ਥੱਲੋਂ ਦੀ ਤੁਸੀਂ ਰਾਏਕੋਟ ਰੋਡ ਫੜਨਾ ਵਾ, ਉਸ ਰੋਡ ਦੇ ਉੱਤੇ ਬਾਈ ਦਾ ਘਰ ਆ। ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਲਾਇਆ ਹੋਇਆ ਵਾ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆ, ਅਗਲੀ ਕਾਰਵਾਈ ਤੁਸੀਂ ਕਰਨੀ ਆ। ਧੰਨਵਾਦ, ਸ਼ੁਕਰੀਆ।